ਸਾਡੇ ਜੀ ਮਾਨਯੋਗ Director General of Police Punjab ਵੱਲੋਂ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਭਾਗੀਰਥ ਮੀਨਾ ਜੀ IPS SSP Muktsar Sahib ਦੇ ਹਦਾਇਤਾਂ ਅਨੁਸਾਰ ਵੱਖ-ਵੱਖ ਜਿੰਨੇ ਵੀ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਦਰਜ ਹੋਏ ਹਨ, ਉਹਦੇ ਵਿੱਚ ਅਸੀਂ ਉਹਨਾਂ ਦੀਆਂ ਦੋਸ਼ੀਆਂ ਦੀ ਪ੍ਰਾਪਰਟੀਆਂ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਬਣਾਈਆਂ ਹਨ, ਉਹਨਾਂ ਨੂੰ ਵੈਰੀਫਾਈ ਕਰਕੇ ਤੇ ਉਹਨਾਂ ਦੇ ਅਸੀਂ ਕੇਸ ਤਿਆਰ ਕਰਕੇ ਪ੍ਰਾਪਰਟੀ ਫਰੀਜ਼ਿੰਗ ਦੇ, ਤਾਂ ਕਿ ਉਹ ਅਟੈਚ ਹੋ ਸਕਣ, ਕੁਰਕੀ ਹੋ ਸਕੇ ਉਹਨਾਂ ਦੀ, ਅਸੀਂ ਕੰਪੀਟੈਂਟ ਅਥਾਰਟੀ ਭੇਜੇ ਹੋਏ ਆ। ਜਿਸ ਉਪਰੰਤ ਅੱਜ ਸਾਨੂੰ ਇੱਕ ਬੜੀ ਸਫਲਤਾ ਮਿਲੀ ਹੈ ਕਿ SHO city Malout inspector Jaskarandeep Singh ਮੇਰੇ ਨਾਲ ਨੇ। ਇਹਨਾਂ ਨੇ ਇੱਕ ਕ੍ਰਿਸ਼ਨਾ ਰਾਣੀ ਨਾਮ ਦੀ ਦੋਸ਼ੀ ਹੈ, ਜਿਸ ਦੇ ਉੱਪਰ ਕਈ NDPS ਦੇ ਮੁਕੱਦਮੇ ਦਰਜ ਹਨ ਤੇ ਅਸੀਂ ਉਹਨਾਂ ਦੀ ਪ੍ਰਾਪਰਟੀ ਵੈਰੀਫਾਈ ਕਰਕੇ ਉਹਨਾਂ ਦੇ ਦੋ ਪੁੱਤਰਾਂ ਦੇ ਨਾਂ ਤੇ ਕਈ ਲੱਖਾਂ ਦੀ, ਲਗਭਗ 78 ਲੱਖ ਦੀ ਇਹ ਪ੍ਰਾਪਰਟੀ ਹੈ, ਜਿਹੜੀ ਕਿ ਅਸੀਂ ਅੱਜ ਉਹਨਾਂ ਤੇ ਫਰੀਜ਼ਿੰਗ ਆਰਡਰ ਚਿਪਕਾਉਣ ਆਏ ਹਾਂ ਤੇ ਨੋਟਿਸ ਸਰਵ ਕਰ ਦਿੱਤਾ ਗਿਆ ਉਹਨਾਂ ਨੂੰ।